ਕਿਸੇ ਨੇ ਵੀ ਬਾਜ਼ਾਰ ਕੋਈ ਬੰਦ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਕਿਉਂਕਿ ਜੇ ਸਹੀ ਮੈਨੇ ਪੁੱਛੋ ਤਾਂ ਕਈਆਂ ਨੂੰ ਹਲੇ ਪਤਾ ਵੀ ਹੈ ਨਹੀਂ ਵੀ ਕੱਲ ਭਾਰਤ ਬੰਦ ਦੀ ਕਾਲ ਸੀਗੀ। ਦੇਖੋ, ਰੋਟੀ ਅਸੀਂ ਤੁਹਾਡੇ ਸਿਰੋਂ ਖਾਣੀ ਹੈ, ਠੀਕ ਹੈ ਜੀ। ਬਾਜ਼ਾਰ 'ਚ ਆਓ ਆਪਣਾ, ਖੁੱਲ੍ਹੇ ਆ ਬਾਜ਼ਾਰ, ਕੋਈ ਬੰਦ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਜੇ ਬੰਦ ਹੋਊਗਾ ਤਾਂ ਜ਼ਰੂਰ ਅਸੀਂ ਵੀ ਬੰਦ ਕਰਾਂਗੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ ਇਸ ਸਮੇਂ ਦੀ ਅਪਡੇਟ ਜੋ ਤੁਹਾਨੂੰ ਦੇ ਰਿਹਾ, ਜਿੱਥੇ ਕਿ ਭਾਰਤ ਬੰਦ ਦੀ ਕਾਲ ਕੱਲ ਕਹੀ ਗਈ ਸੀਗੀ ਕਈ ਯੂਨੀਅਨ ਦੇ ਵੱਲੋਂ, ਟ੍ਰੇਡ ਯੂਨੀਅਨ ਜਿਹੜੀਆਂ ਸੀਗੀਆਂ ਤੇ ਉਹਨਾਂ ਦੇ ਨਾਲ ਨਾਲ ਕਈ ਕਿਸਾਨ ਜਥੇਬੰਦੀਆਂ ਸੀਗੀਆਂ ਜਿਨ੍ਹਾਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਸੀਗੀ। ਲੇਕਿਨ ਉਸੇ ਚੱਲਦੇ ਇਹ ਤਸਵੀਰਾਂ, ਅਸੀਂ ਇਸ ਸਮੇਂ ਫਗਵਾੜਾ ਸਿਨੇਮਾ ਰੋਡ ਤੇ ਖੜੇ ਹੋਏ ਹਾਂ, ਬਾਜ਼ਾਰ 'ਚ ਖੜੇ ਹਾਂ। ਦੇਖ ਸਕਦੇ ਹੋ ਕਿ ਇੱਥੇ ਫਿਲਹਾਲ, ਕਿਉਂਕਿ ਜਿੱਥੇ ਭਾਰਤ ਬੰਦ ਦੀ ਕਾਲ ਸੀਗੀ, ਉਹਨਾਂ ਨੇ ਕਿਹਾ ਕਿ ਸੀ ਕਿ ਸਾਡੇ ਨਾਲ ਜਿਹੜੇ 30 ਕਰੋੜ ਦੇ ਕਰੀਬ ਜਿਹੜੇ ਸਮਰਥਕ ਨੇ ਇਸ ਭਾਰਤ ਬੰਦ ਦੀ ਕਾਲ ਦਾ ਸਮਰਥਨ ਕਰਨਗੇ। ਲੇਕਿਨ ਉੱਥੇ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਫਗਵਾੜਾ ਦੇ ਬਾਜ਼ਾਰ ਅੱਜ ਖੁੱਲੇ ਹੋਏ ਨੇ ਤੇ ਫਗਵਾੜਾ ਦੇ ਬਾਜ਼ਾਰ 'ਚ ਇਸ ਸਮੇਂ ਅਸੀਂ ਖੁੱਲ੍ਹੇ ਦੇਖ ਰਹੇ ਹੋ ਕਿ ਮਾਰਕੀਟ ਸਾਰੀ ਖੁੱਲੀ ਹੋਈ ਹੈ। ਮਾਰਕੀਟ ਵਾਲਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਆਖਿਰਕਾਰ ਕੀ ਇਸ ਭਾਰਤ ਬੰਦ ਦਾ ਕੋਈ ਅਸਰ ਹੈ ਇਸ ਬਾਜ਼ਾਰ ਤੇ ਜਾਂ ਕੋਈ ਬਾਜ਼ਾਰ ਬੰਦ ਹੋਏਗਾ, ਕਿੰਨੇ ਦਿਨਾਂ ਕਿੰਨੇ ਟਾਈਮ ਤੇ ਬੰਦ ਹੋਏਗਾ। ਸਭ ਜਿਹੜੀ ਭਾਰਤ ਬੰਦ ਦੀ ਕਾਲ ਸੀਗੀ, ਉਸ ਰਿਗਾਰਡਿੰਗ ਫਗਵਾੜੇ ਦੇ ਬਾਜ਼ਾਰ ਖੁੱਲਣਗੇ ਜਾਂ ਬੰਦ ਹੋਣਗੇ ਕੁਝ ਸਮੇਂ ਤੱਕ, ਕਿਹੋ ਜੀ ਕੀ ਅਪਡੇਟ ਹੈ ਜੀ?
ਦੇਖੋ, ਹੱਲੇ ਤੱਕ ਤਾਂ ਕਿਸੇ ਨੇ ਵੀ ਬਾਜ਼ਾਰ ਕੋਈ ਬੰਦ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਕਿਉਂਕਿ ਜੇ ਸਹੀ ਮੈਨੇ ਪੁੱਛੋ ਤਾਂ ਕਈਆਂ ਨੂੰ ਹੱਲੇ ਪਤਾ ਵੀ ਹੈ ਨਹੀਂ ਵੀ ਕੱਲ ਭਾਰਤ ਬੰਦ ਦੀ ਕਾਲ ਸੀਗੀ। ਜਿੱਦਾਂ ਕਿ ਮੈਂ ਹੀ ਲਾ ਲਵਾਂ, ਮੈਨੂੰ ਪਤਾ ਵੀ ਨਹੀਂ ਵੀ ਕੱਲ ਭਾਰਤ ਬੰਦ ਦੀ ਕਾਲ ਸੀ। ਤਦੀ ਬੰਦ ਕਰਾਂਗੇ ਨਾ, ਸਾਨੂੰ ਪਤਾ ਹੋਵੇ ਵੀ ਭਾਰਤ ਬੰਦ ਆ ਜੀ ਕੱਲ ਨੂੰ ਕਰਨਾ, ਸਾਰਿਆਂ ਨੇ ਕਰਨਾ। ਸਾਰਾ ਦਾ ਸ਼ਹਿਰ, ਸਾਰਾ ਬਾਜ਼ਾਰ ਖੁੱਲਾ, ਫਗਵਾੜਾ ਸਾਰਾ ਖੁੱਲਾ, ਸਾਰਾ ਫਗਵਾੜਾ ਖੁੱਲਾ ਜੀ। ਉਹਦੇ ਕਾਰਨ ਹੁਣ ਅਸੀਂ ਵੀ ਖੁੱਲੇ ਆ। ਜੇ ਕੋਈ ਪਤਾ ਹੋਵੇ ਵੀ ਅੱਜ ਭਾਰਤ ਬੰਦ ਸੀਗਾ ਤੇ ਅਸੀਂ ਬੰਦ ਕਰੀਏ, ਜ਼ਰੂਰ ਕਰੀਏ, ਸਾਥ ਦਈਏ ਤੁਹਾਡਾ।
ਕਈ ਕੇਂਦਰੀ ਟ੍ਰੇਡ ਯੂਨੀਅਨ ਸੀਗੀਆਂ ਤੇ ਕਈ ਕਿਸਾਨ ਜਥੇਬੰਦੀਆਂ ਵੱਲੋਂ ਸੀਗੇ, ਜਿਨ੍ਹਾਂ ਵੱਲੋਂ ਕੱਲ ਕਿਹਾ ਗਿਆ ਸੀਗਾ ਕਿ ਅਸੀਂ ਕੱਲ ਭਾਰਤ ਬੰਦ ਦੀ ਕਾਲ ਦੇਵਾਂਗੇ। ਇਸ ਕਰਕੇ ਅਸੀਂ ਪੰਜਾਬ ਦੀ ਅਲੱਗ-ਅਲੱਗ ਸ਼ਹਿਰ ਤੋਂ ਅਪਡੇਟ ਦੇ ਰਹੇ ਹਾਂ। ਫਗਵਾੜਾ ਇਸ ਸਮੇਂ ਅਸੀਂ ਖੜੇ ਫਗਵਾੜਾ ਬਾਜ਼ਾਰ ਤੇ ਇਹੀ ਅਪਡੇਟ ਕਰ ਰਹੇ ਹਾਂ ਕਿ ਲੋਕਾਂ ਨੂੰ ਅਪਡੇਟ ਕਰੀਏ ਕਿ ਹਾਂਜੀ ਬਾਜ਼ਾਰ ਖੁੱਲੇ ਨੇ, ਲੋਕ ਬਾਜ਼ਾਰਾਂ 'ਚ ਆਉਣ ਜਾਂ ਨਾ ਆਉਣ, ਫਿਰ ਉਸ ਅਕੋਰਡਿੰਗਲੀ ਲੋਕ ਆਪਣਾ ਫੈਸਲਾ ਕਰਨ।
ਦੇਖੋ ਜੀ, ਬਾਜ਼ਾਰ ਖੁੱਲੇ ਆ, ਅਸੀਂ ਇੱਥੇ ਬੈਠੇ ਆ, ਬਾਜ਼ਾਰ 'ਚ ਆਓ। ਜੇ ਖੁੱਲੇ ਆ ਤੇ ਬਾਜ਼ਾਰ ਜ਼ਰੂਰ ਆਓ। ਦੇਖੋ, ਰੋਟੀ ਅਸੀਂ ਤੁਹਾਡੇ ਸਿਰੋਂ ਖਾਣੀ ਆ, ਠੀਕ ਹੈ ਜੀ। ਬਾਜ਼ਾਰ 'ਚ ਆਓ ਆਪਣਾ, ਖੁੱਲੇ ਆ ਬਾਜ਼ਾਰ, ਕੋਈ ਬੰਦ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਜੇ ਬੰਦ ਹੋਊਗਾ ਤਾਂ ਜ਼ਰੂਰ ਅਸੀਂ ਵੀ ਬੰਦ ਕਰਾਂਗੇ।
ਠੀਕ ਹੈ। ਸੋ ਦੇਖ ਸਕਦੇ ਜੀ, ਫਿਲਹਾਲ ਤੁਹਾਨੂੰ ਅਪਡੇਟ ਦੇ ਰਹੇ ਹਾਂ ਜਿੱਥੇ ਕਿ ਫਗਵਾੜਾ ਦੇ ਸਿਨੇਮਾ ਰੋਡ ਬਾਜ਼ਾਰ 'ਚ ਖੜੇ ਆ ਤੇ ਫਗਵਾੜਾ ਦੇ ਬਾਜ਼ਾਰ ਮੈਂ ਤੁਹਾਨੂੰ ਹੋਰ ਅੱਗੇ ਤੱਕ ਦਿਖਾ ਰਿਹਾ। ਇੱਕ ਵਾਰੀ ਮਾੜਾ ਇੱਥੋਂ ਜ਼ੂਮ ਭਾਵੇਂ ਮੇਰਾ ਭਰਾ ਮਾਰਦੇ ਕਿ ਫਗਵਾੜਾ ਦੇ ਬਾਜ਼ਾਰ ਬਿਲਕੁਲ ਖੁੱਲੇ ਨੇ। ਸੋ ਜਿੰਨੇ ਵੀ ਫਗਵਾੜਾ ਵਾਲੇ ਨੇ, ਸਪੈਸ਼ਲੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਭਾਰਤ ਬੰਦ ਦੀ ਕਾਲ ਸੀਗੀ, ਭਾਰਤ ਬੰਦ ਦੀ ਕਾਲ ਦੇ ਚੱਲਦੇ ਆ ਕਿ ਫਗਵਾੜਾ ਦੇ ਜਿਹੜੇ ਬਾਜ਼ਾਰ ਤੁਹਾਨੂੰ ਖੁੱਲੇ ਮਿਲਣਗੇ। ਲੇਕਿਨ ਜੇਕਰ ਅਸੀਂ ਗੱਲ ਕਰ ਲਈਏ ਪੰਜਾਬ ਰੋਡਵੇਜ਼ ਬੱਸਾਂ ਨਹੀਂ, ਕਿਉਂਕਿ ਰੋਡਵੇਜ਼ ਦੇ ਮੁਲਾਜ਼ਮਾਂ ਦੀ ਵੀ ਅੱਜ ਹੜਤਾਲ ਸੀਗੀ, ਕੱਚੇ ਮੁਲਾਜ਼ਮਾਂ ਦੀ, ਕਿਉਂਕਿ ਉਹਨਾਂ ਦੀ ਮੰਗ ਸੀਗੀ ਕਿ ਸਾਡੇ ਜਿਹੜੇ ਮੁਲਾਜ਼ਮ ਫੜੇ ਗਏ ਆ ਉਹਨਾਂ ਨੂੰ ਰਿਹਾ ਕੀਤਾ ਜਾਏ। ਇਸ ਕਰਕੇ ਰੋਡਵੇਜ਼ ਦੀਆਂ ਬੱਸਾਂ ਦੀ ਅੱਜ ਹੜਤਾਲ ਹੈ। ਉਹ ਤੁਹਾਨੂੰ ਬਾਜ਼ਾਰ 'ਚ ਮੈਂ ਤੁਹਾਨੂੰ ਇੱਥੇ ਦਿਖਾ ਦਿੰਦਾ, ਇੱਧਰ ਆਇਓ ਇੱਕ ਵਾਰ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ ਕਿ ਫਗਵਾੜਾ ਬੱਸ ਸਟੈਂਡ ਦੇ ਉੱਪਰ ਜੇਕਰ ਅਸੀਂ ਗੱਲ ਕਰ ਲਈਏ, ਤੁਹਾਨੂੰ ਇੱਥੋਂ ਜਿਹੜੀਆਂ ਸਰਕਾਰੀ ਬੱਸਾਂ ਨਹੀਂ ਮਿਲਣਗੀਆਂ, ਪ੍ਰਾਈਵੇਟ ਬੱਸਾਂ ਤੁਸੀਂ ਜ਼ਰੂਰ ਦੇਖ ਸਕਦੇ ਹੋ, ਜਿਹੜੇ ਕਿ ਬੀਬੀਆਂ ਸਾਡੀਆਂ ਭੈਣਾਂ ਆਧਾਰ ਕਾਰਡ ਦਿਖਾ ਕੇ, ਸਫ਼ਰ ਕਰਦੀਆਂ ਨੇ, ਆਧਾਰ ਕਾਰਡ ਦੇ ਉੱਪਰ ਸਰਕਾਰੀ ਬੱਸਾਂ ਸਫ਼ਰ ਕਰਦੀਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪਊਗਾ। ਲੇਕਿਨ ਜੇ ਬਾਜ਼ਾਰਾਂ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਫਗਵਾੜਾ ਦੇ ਜਿਹੜੇ ਬਾਜ਼ਾਰ ਆ ਉਹ ਖੁੱਲ੍ਹੇ ਮਿਲਣਗੇ। ਫਗਵਾੜਾ ਵਿੱਚ ਬਾਜ਼ਾਰ ਆਹ ਦੇਖ ਲਓ ਜੀ, ਇੱਥੇ ਦੁਕਾਨਾਂ ਲੱਗ ਰਹੀਆਂ ਨੇ। ਫਗਵਾੜਾ ਦੇ ਬਾਜ਼ਾਰ ਬਿਲਕੁਲ ਖੁੱਲ੍ਹੇ ਨੇ, ਯਾਨੀ ਕਿ ਭਾਰਤ ਬੰਦ ਦਾ ਜਿਹੜਾ ਅਸਰ ਹੈ ਤੁਹਾਨੂੰ ਫਗਵਾੜਾ ਦੇ ਵਿੱਚ ਜਿਹੜਾ ਨਹੀਂ ਮਿਲੂਗਾ। ਲੇਕਿਨ ਉਹਦੇ ਦਿਖਾ ਰਹੇ ਜੀ, ਉਹ ਪੁਲ ਦੇ ਉੱਪਰ ਉਹ ਬੱਸਾਂ ਦੇਖ ਲਓ, ਤੁਹਾਨੂੰ ਪ੍ਰਾਈਵੇਟ ਬੱਸਾਂ ਆਉਂਦੀਆਂ ਮਿਲਣਗੀਆਂ, ਲੇਕਿਨ ਇੱਥੇ ਫਿਲਹਾਲ ਤੁਹਾਨੂੰ ਕੋਈ ਵੀ ਸਰਕਾਰੀ ਬੱਸ ਨਹੀਂ ਮਿਲੂਗੀ, ਕਿਉਂਕਿ ਬਹੁਤ ਸਾਰੀਆਂ ਸਾਡੀਆਂ ਬੀਬੀਆਂ ਭੈਣਾਂ ਨੇ ਜਿਹੜੀਆਂ ਕਿ ਆਧਾਰ ਕਾਰਡ ਦਿਖਾ ਕੇ ਸਰਕਾਰੀ ਬੱਸਾਂ ਸਫ਼ਰ ਕਰਦੀਆਂ ਨੇ, ਲੇਕਿਨ ਤੁਹਾਨੂੰ ਸਰਕਾਰੀ ਬੱਸ 'ਚ ਸਫ਼ਰ ਕਰਨ ਲੱਗੇ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ, ਕਿਉਂਕਿ ਸਰਕਾਰੀ ਬੱਸਾਂ ਪਨਬੱਸ ਰੋਡਵੇਜ ਹੋ ਗਈਆਂ, ਇਹ ਬੱਸਾਂ ਜਿਹੜੀਆਂ ਤੁਹਾਨੂੰ ਨਹੀਂ ਮਿਲਣਗੀਆਂ ਅੱਜ, ਕਿਉਂਕਿ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ ਕੱਚੇ ਮੁਲਾਜ਼ਮਾਂ ਦੇ ਵੱਲੋਂ ਕਿ ਸਾਡੇ ਸਾਥੀ ਪਹਿਲਾਂ ਰਿਹਾਅ ਕਰੋ, ਉਸ ਤੋਂ ਬਾਅਦ ਜਿਹੜੀ ਹੈ ਅੱਗੇ ਦੀ ਕਾਰਵਾਈ ਹੋਏਗੀ ਜਾਂ ਅੱਗੇ ਹੜਤਾਲ ਕਦੋਂ ਤੱਕ ਰੱਖਦੇ ਨੇ ਉਹ ਬਾਅਦ ਦੀ ਗੱਲ ਆਉਂਦੀ ਹੈ, ਕਿਉਂਕਿ ਅੱਜ ਹਲੇ ਪਤਾ ਲੱਗੇਗਾ ਕਿ ਮੀਟਿੰਗ ਹੁੰਦੀ ਹੈ ਜਾਂ ਕੀ ਫੈਸਲਾ ਉਹਨਾਂ ਸਾਹਮਣੇ ਆਉਂਦਾ। ਸੋ ਇੱਧਰ ਦੇਖ ਸਕਦੇ ਹੋ ਜਿੱਥੇ ਕਿ ਅਸੀਂ ਇਸ ਸਮੇਂ ਫਗਵਾੜਾ ਬੱਸ ਸਟੈਂਡ ਤੇ ਖੜੇ ਆ, ਜਿੱਥੇ ਕਿ ਤੁਹਾਨੂੰ ਕੋਈ ਵੀ ਸਰਕਾਰੀ ਬੱਸ ਜਾਂ ਪਨਬੱਸ ਜਾਂ ਰੋਡਵੇਜ਼ ਬੱਸ ਨਹੀਂ ਮਿਲੇਗੀ, ਕਿਉਂਕਿ ਅੱਜ ਉਹਨਾਂ ਦੇ ਰੋਡਵੇਜ਼ ਮੁਲਾਜ਼ਮਾਂ ਦੀ ਜਿਹੜੀ ਇਹ ਹੜਤਾਲ ਹੈ। ਤੁਹਾਨੂੰ ਸੜਕਾਂ ਤੇ ਜਾਂ ਬੱਸ ਸਟੈਂਡ ਦੇ ਉੱਪਰ ਵੀ ਇਸ ਸਮੇਂ ਆਹ ਪ੍ਰਾਈਵੇਟ ਬੱਸਾਂ ਦਿਖਣਗੀਆਂ, ਦੇਖ ਸਕਦੇ ਹੋ। ਸੋ ਜਿਹੜੇ ਸਾਡੀਆਂ ਬੀਬੀਆਂ ਭੈਣਾਂ ਆਧਾਰ ਕਾਰਡ ਦਿਖਾ ਕੇ ਬੱਸਾਂ 'ਚ ਸਫ਼ਰ ਕਰਦੇ ਨੇ, ਸਰਕਾਰੀ ਬੱਸਾਂ ਸਫ਼ਰ ਕਰਦੇ ਨੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਾਂ ਜਿਹੜੇ ਸਰਕਾਰੀ ਬੱਸਾਂ 'ਚ ਸਫ਼ਰ ਕਰਦੇ ਨੇ, ਪਨਬੱਸ ਰੋਡਵੇਜ਼ ਬੱਸਾਂ 'ਚ ਸਫ਼ਰ ਕਰਦੇ ਨੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਅੱਜ ਹੜਤਾਲ ਦੇ ਕਰਕੇ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ, ਰੋਡਵੇਜ਼ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨਹੀਂ ਚੱਲਣਗੀਆਂ, ਤੁਹਾਨੂੰ ਸੜਕਾਂ ਦੇ ਉੱਪਰ ਇਹ ਪ੍ਰਾਈਵੇਟ ਬੱਸਾਂ ਹੀ ਦਿਖਣਗੀਆਂ। ਸੋ ਇਹ ਅਪਡੇਟ ਜੋ ਤੁਹਾਨੂੰ ਦਿੱਤੀ ਇਸ ਸਮੇਂ ਕਿ ਭਾਰਤ ਬੰਦ ਦੀ ਕਾਲ ਦੇ ਉੱਪਰ ਫਗਵਾੜਾ ਦੇ ਬਾਜ਼ਾਰ ਵੀ ਖੁੱਲ੍ਹੇ ਨੇ, ਜਿਸ ਦੇ ਉੱਪਰ ਭਾਰਤ ਬੰਦ ਦਾ ਫਗਵਾੜਾ ਦੇ ਬਾਜ਼ਾਰਾਂ ਤੇ ਕੋਈ ਅਸਰ ਨਹੀਂ ਹੈ। ਤੁਸੀਂ ਬਾਜ਼ਾਰ ਆ ਕੇ ਆਪਣਾ ਕੰਮਕਾਜ ਜੋ ਕਰਨਾ ਕਰ ਸਕਦੇ, ਲੇਕਿਨ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਲੱਗੇ ਤੁਹਾਨੂੰ ਖੱਜਲ ਖੁਆਰੀ ਹੋ ਸਕਦੀ ਹੈ, ਕਿਉਂਕਿ ਸਰਕਾਰੀ ਬੱਸਾਂ ਤੁਹਾਨੂੰ ਅੱਜ ਨਹੀਂ ਮਿਲਣਗੀਆਂ। ਤੁਹਾਨੂੰ ਇਹਨਾਂ ਸੜਕਾਂ ਤੇ ਇਸ ਸਮੇਂ ਅਸੀਂ ਫਗਵਾੜਾ ਬੱਸ ਸਟੈਂਡ ਤੇ ਖੜੇ ਹਾਂ, ਉਹ ਵੀ ਦੇਖ ਸਕਦੇ ਹੋ ਕਿ ਤੁਹਾਨੂੰ ਇੱਥੇ ਸਿਰਫ ਪ੍ਰਾਈਵੇਟ ਬੱਸਾਂ ਹੀ ਮਿਲਣਗੀਆਂ, ਤੁਹਾਨੂੰ ਸਰਕਾਰੀ ਬੱਸ ਅੱਜ ਨਹੀਂ ਮਿਲੇਗੀ, ਕਿਉਂਕਿ ਅੱਜ ਉਹਨਾਂ ਦੀ ਹੜਤਾਲ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਾਣਕਾਰੀ ਹਰ ਇੱਕ ਤੱਕ ਪਹੁੰਚੇ।